ਸਤਿ ਸ਼੍ਰੀ ਅਕਾਲ, ਮੈਂ ਹੈਪੀ ਢੀਂਡਸਾ ਤੇ ਅੱਜ ਦੀ twenty-one days to happiness ਦੀ ਇਸ ਰੀਲ ਦੇ ਵਿੱਚ ਗੱਲ ਕਰਦੇ ਹਾਂ ਉਹਨਾਂ ਵਿਅਕਤੀਆਂ ਦੇ ਬਾਰੇ ਵਿੱਚ ਜਿਹੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਛੋਟਾ ਮਹਿਸੂਸ ਕਰਾਉਂਦੇ ਨੇ, ਤੁਹਾਨੂੰ ਬਾਰ-ਬਾਰ ਇਹ ਜਤਾਉਂਦੇ ਨੇ ਕਿ ਉਹਨਾਂ ਨੇ ਤੁਹਾਡੇ ਵਾਸਤੇ ਕੀ ਕੁਝ ਕੀਤਾ, ਤੇ ਫਿਰ ਤੇ ਫਿਰ ਕੁਝ ਦਿਨਾਂ ਬਾਅਦ ਝਗੜਾ ਵੀ ਹੋ ਸਕਦਾ ਹੈ। ਤੁਹਾਨੂੰ ਕੁਝ ਅਜਿਹੇ ਲਫ਼ਜ਼ ਕਹਿਣਗੇ ਜਿਹਦੇ ਵਿੱਚ ਤੁਸੀਂ ਪਹਿਲਾਂ ਤੇ ਚੁੱਪਚਾਪ ਸੁਣਦੇ ਰਹੋਗੇ, ਫਿਰ ਅਚਾਨਕ ਕੁਝ ਕਹੋਗੇ ਤੇ ਫਿਰ ਹਰ ਇੱਕ ਚੀਜ਼ ਦਾ ਘੜਾ ਤੁਹਾਡੇ ਸਿਰ ਤੇ ਭੰਨਿਆ ਜਾਏਗਾ। ਉਸ ਤੋਂ ਬਾਅਦ ਵਿੱਚ ਸਾਇਲੈਂਟ ਟ੍ਰੀਟਮੈਂਟ ਹੋਏਗਾ ਤੇ ਉਸ ਤੋਂ ਬਾਅਦ ਵਿੱਚ ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਆਪਣੇ ਆਪ ਵੱਲ ਧਿਆਨ ਦੇਣਾ ਸ਼ੁਰੂ ਕਰੋਗੇ, ਉਦੋਂ ਦੁਬਾਰਾ ਉਹ ਆਉਣਗੇ ਤੁਹਾਨੂੰ ਬੁਲਾਉਣ ਲਈ, ਤੁਹਾਨੂੰ ਜ਼ਿੰਦਗੀ ਦੇ ਵਿੱਚ ਦੁਬਾਰਾ ਵੜਨ ਦੇ ਲਈ। ਤੇ ਤੁਸੀਂ ਇਹ ਸੋਚ ਕੇ ਕਿ ਉਹ ਚਲੋ ਜ਼ਿੰਦਗੀ ਫਿਰ ਤੋਂ ਵਧੀਆ ਹੋ ਰਹੀ ਹੈ, ਸ਼ਾਇਦ ਐਤਕੀ ਇਹਨਾਂ ਨੂੰ ਅਹਿਸਾਸ ਹੋ ਜਾਵੇ, ਤੇ ਤੁਸੀਂ ਦੁਬਾਰਾ ਨਾਰਮਲ ਹੋਣਾ ਸ਼ੁਰੂ ਹੋ ਜਾਓਗੇ। ਉਹ ਸਾਰਾ ਕੁਝ ਜੋ ਤੁਹਾਡੇ ਦਿਲ ਵਿੱਚ ਸੀ ਉਹ ਦਾ ਉਵੇਂ ਹੀ ਹੈ। ਐਂਡ ਇਹ ਸਾਰਾ ਕੁਝ ਜੋ ਹੈ ਇਹ ਐਕਚੁਅਲੀ ਤੁਹਾਡੀ ਸਿਹਤ ਨੂੰ ਖਰਾਬ ਕਰ ਰਿਹਾ ਹੈ। ਤੇ ਬਾਕੀ ਜਿਹੜੀ ਇਹ ਇਹ ਲੜਾਈ ਤੇ ਉਸ ਬਾਅਦ ਸਾਰਾ ਟ੍ਰੀਟਮੈਂਟ ਹੈ, ਇਹ ਪੇਨ ਜਿਹੜੀ ਇਹ ਪੇਨ ਹੈ ਇਹ ਟਰਾਮਾ ਬੌਂਡ ਕ੍ਰੀਏਟ ਕਰ ਰਹੀ ਹੈ। ਇਹ ਪਿਆਰ ਨਹੀਂ ਹੈ, ਟਰਾਮਾ ਬੌਂਡ ਹੈ। ਸੋ ਅਗਰ ਕੋਈ ਵੀ ਕਦੇ ਵੀ ਤੁਸੀਂ ਸੁਣਦੇ ਹੋ ਕਿਸੇ ਨੂੰ ਕਹਿੰਦੇ ਆ ਕਿ ਉਹ ਅਸੀਂ ਆਪਸ ਲੜਦੇ ਬਹੁਤ ਹਾਂ ਕਿਉਂਕਿ ਸਾਡਾ ਪਿਆਰ ਬਹੁਤ ਹੈ, ਸੌਰੀ, ਤੁਹਾਡਾ ਟਰਾਮਾ ਬੌਂਡ ਹੈ। You guys need to heal. ਤੇ ਮੇਬੀ ਤੁਸੀਂ ਹੀਲ ਹੋਣ ਤੋਂ ਬਾਅਦ ਵਿੱਚ ਸ਼ਾਇਦ ਤੁਸੀਂ if you mature enough, ਸ਼ਾਇਦ ਤੁਸੀਂ ਇਕੱਠੇ ਰਹੋ, ਸ਼ਾਇਦ ਤੁਸੀਂ ਨਾ ਇਕੱਠੇ ਰਹੋ। ਜ਼ਿੰਦਗੀ ਦੇ ਵਿੱਚ ਰਿਲੇਸ਼ਨਸ਼ਿਪ ਬਹੁਤ ਕੁਛ ਹੈ, ਬਹੁਤ ਕੁਛ ਹੈ, ਸਾਰਾ ਕੁਛ ਨਹੀਂ। ਅਗਰ ਵਧੀਆ ਰਿਲੇਸ਼ਨਸ਼ਿਪ ਹੈ ਤੇ ਫਿਰ ਬਹੁਤ ਕੁਛ ਹੈ, ਅਗਰ ਖਰਾਬ ਹੁੰਦਾ ਹੈ ਤੇ ਫਿਰ ਸਾਰਾ ਕੁਛ ਬਣ ਜਾਂਦਾ ਹੈ, ਕਿਉਂਕਿ ਜਿਹੜੇ ਟਾਕਸਿਕ ਲੋਕੀ ਨੇ ਉਹ ਐਕਚੁਅਲੀ ਤੁਹਾਡੀ ਐਨਰਜੀ ਤੁਹਾਡੇ ਕੋਲੋਂ ਸੱਕ ਕਰਕੇ ਸਾਰਾ ਕੁਛ ਉਹਨਾਂ ਦੇ ਬਾਰੇ ਵਿੱਚ ਬਣਾ ਲੈਂਦੇ ਨੇ ਤੇ ਤੁਸੀਂ ਜ਼ਿੰਦਗੀ ਦੇ ਵਿੱਚ ਭੁੱਲ ਹੀ ਜਾਂਦੇ ਹੋ ਕਿ ਤੁਸੀਂ ਆਪਣੇ ਵਾਸਤੇ ਵੀ ਕਦੇ ਕੁਛ ਕਰਨਾ ਹੁੰਦਾ। ਜਿੱਦਣ ਤੁਸੀਂ ਇਹ ਫੋਕਸ ਕੀਤਾ, ਉਸੇ ਦਿਨ ਉਸ ਨਾਰਸਿਸਿਸਟ ਨੇ, ਉਸ ਟਾਕਸਿਕ ਬੰਦੇ ਨੇ ਇਹ ਸ਼ੁਰੂ ਕਰ ਦੇਣਾ ਕਿ ਓ ਮਾਈ ਗਾਡ, ਤੂੰ ਤੇ ਮੈਨੂੰ ਪਿਆਰ ਹੀ ਨਹੀਂ ਕਰਦਾ, ਓ ਮਾਈ ਗਾਡ, ਤੂੰ ਤਾਂ ਦਿਸ that ਬਲਾ ਬਲਾ ਬਲਾ, ਔਰ ਤੁਸੀਂ ਗਿਲਟੀ ਹੋ ਕੇ ਮੁੜ ਖਿੜ ਕੇ ਫਿਰ ਉੱਥੇ ਦੇ ਉੱਥੇ ਰਹਿ ਜਾਣਾ ਔਰ ਤੁਸੀਂ ਸੋਚਣਾ ਕਿ ਓ ਮਾਈ ਗਾਡ, ਇਹੀ ਤਾਂ ਮੈਂ ਡਿਸਾਈਡ ਕੀਤਾ ਸੀ ਕਿ ਮੈਂ ਇਉਂ ਨਹੀਂ ਕਰਨਾ ਤੇ ਮੈਂ ਫਿਰ ਐਵੇਂ ਕਰ ਲਿਆ, ਤੇ ਤੁਸੀਂ ਫਿਰ ਆਪਣੇ ਆਪ ਨਾਲ ਨਾਰਾਜ਼ ਹੋਵੋਗੇ। ਇਹ ਚੀਜ਼ ਵੀ ਤੁਹਾਡੀ ਸਿਹਤ ਖਰਾਬ ਕਰ ਰਹੀ ਹੈ। ਸੀ ਤੁਹਾਡੇ ਵਾਸਤੇ ਤੁਹਾਡੀ ਸਿਹਤ ਸੰਭਾਲ ਬਹੁਤ ਜ਼ਿਆਦਾ ਜ਼ਰੂਰੀ ਹੈ। ਟਾਕਸਿਕ ਫੂਡ ਛੱਡਣੇ, ਟਾਕਸਿਕ ਲੋਕਾਂ ਤੋਂ ਪਰੇ ਹੋਣਾ। ਟਾਕਸਿਕ ਫੂਡ ਛੱਡਣੇ ਬਹੁਤ ਆਸਾਨ ਨੇ, ਐਨੇ ਸੌਖੇ ਵੀ ਨਹੀਂ ਐਸ ਦੁਨੀਆ ਵਿੱਚ ਜਿੱਥੇ ਬਹੁਤ ਸਾਰੇ ਕੀਟਨਾਸ਼ਕ ਵਰਤੇ ਜਾਂਦੇ ਆ। ਇਹ ਉਹੀ ਜਿਹੜੇ ਟਾਕਸਿਕ ਲੋਕੀ ਨੇ ਉਹਨਾਂ ਤੋਂ ਪਰੇ ਹੋਣਾ ਵੀ ਥੋੜਾ ਔਖਾ ਹੁੰਦਾ ਹੈ। ਇਸ ਲਈ boundaries, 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 focus on boundaries, learn boundaries, make them your best friend ਔਰ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਏਗੀ all the time.